ਕਿਸੇ ਦੀ ਮਜਬੂਰੀ ਦਾ ਫਾਇਦਾ ਉਠਾਉਣਾ ਲਗਭਗ ਇਨਸਾਨ ਦੀ ਫਿਤਰਤ ਹੋ ਚੁੱਕੀ ਹੈ। ਜੇ ਆਪਾਂ ਜ਼ਿਆਦਾ ਦੂਰ ਨਾ ਜਾਈਏ, ਥੋੜ੍ਹਾ ਪਿੱਛੇ ਜਾ ਕੇ ਸੋਚੀਏ, ਜਦੋਂ ਜ਼ਿਆਦਾ ਮੀਂਹ ਪਏ ਤਾਂ ਲੋਕਾਂ ਨੂੰ ਛੱਤਾਂ ਉੱਤੇ ਪਾਉਣ ਲਈ ਕਾਗਜ਼ ਦੀ ਲੋੜ ਪਈ ਤੇ ਉਹ ਕਾਗਜ਼ ਦੁੱਗਣੇ ਤਿੱਗਣੇ ਰੇਟਾਂ ਤੇ ਵੇਚੇ ਗਏ। ਜਾਣੀ ਮਜਬੂਰੀ ਦਾ ਫਾਇਦਾ ਉਠਾਇਆ ਗਿਆ ਕਿ ਇਹ ਤਾਂ ਕਾਗਜ਼ ਇਹਨਾਂ ਨੂੰ ਲੈਣੇ ਹੀ ਪੈਣਗੇ, ਚਾਹੇ ਜਿਹੜਾ ਮਰਜ਼ੀ ਰੇਟ ਕਰ ਦਈਏ, ਤੇ ਦੁੱਗਣੇ ਤਿੱਗਣੇ ਰੇਟਾਂ ਤੇ ਉਹ ਕਾਗਜ਼ ਵੇਚਿਆ ਗਿਆ। ਜਾਣੀ ਇਨਸਾਨ ਦੀ, ਹਰ ਇੱਕ ਇਨਸਾਨ ਦੀ ਹੀ ਇਹ ਫਿਤਰਤ ਹੋ ਚੁੱਕੀ ਹੈ ਕਿ ਜੇ ਕੋਈ ਬੰਦਾ ਉਸ ਨੂੰ ਅੱਗੇ ਮਜਬੂਰ ਮਿਲਦਾ ਤਾਂ ਫਿਰ ਉਸ ਦੀ ਮਜਬੂਰੀ ਦਾ ਨਜਾਇਜ਼ ਫਾਇਦਾ ਉਹ ਉਠਾਉਣ ਤੋਂ ਗੁਰੇਜ਼ ਨਹੀਂ ਕਰਦਾ। ਉਹ ਇਹ ਨਹੀਂ ਸੋਚਦਾ ਕਿ ਮੈਂ ਮਜਬੂਰੀ ਦਾ ਫਾਇਦਾ ਉਠਾ ਰਿਹਾ, ਇਸ ਦਾ ਅੰਜਾਮ ਕਿੰਨਾ ਮਾੜਾ ਹੋ ਸਕਦਾ ਹੈ, ਇਸ ਦਾ ਫਲ ਮੈਨੂੰ ਕਿੰਨਾ ਮਾੜਾ ਮਿਲ ਸਕਦਾ ਹੈ। ਪਰ ਉਹ ਬਸ ਉਸ ਵਕਤ ਦਾ ਹੀ ਸੋਚਦਾ ਹੈ ਕਿ ਅੱਜ ਜੇ ਕੋਈ ਬੰਦਾ, ਕੋਈ ਮਜਬੂਰ ਬੰਦਾ ਉਸ ਕੋਲ ਫਸ ਗਿਆ ਤਾਂ ਇਸ ਦੀ ਛਿੱਲ ਲਾਹ ਲਵੋ, ਇਸ ਨੂੰ ਨਿਚੋੜ ਦੇਵੋ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ। ਇਸ ਘਟਨਾ ਦੇ ਵਿੱਚ ਵੀ ਮਜਬੂਰੀ ਦਾ ਨਜਾਇਜ਼ ਫਾਇਦਾ ਉਠਾਇਆ ਗਿਆ ਤੇ ਉਸ ਨਜਾਇਜ਼ ਫਾਇਦੇ ਉਠਾਏ ਨੇ ਉਹਨਾਂ ਲੋਕਾਂ ਦੀ ਜ਼ਿੰਦਗੀ ਨੂੰ ਇਹੋ ਜਿਹੀ ਕਗਾਰ ਤੇ ਲਿਆ ਕੇ ਖੜ੍ਹੇ ਕਰ ਦਿੱਤਾ ਕਿ ਨਾ ਉਹ ਹੁਣ ਮਰਿਆਂ 'ਚ ਆ ਤੇ ਨਾ ਹੀ ਉਹ ਜਿਉਂਦਿਆਂ 'ਚ ਹੈ। ਕੀ ਹੈ ਇਹ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰਾਖੰਡ ਦਾ ਨੈਨੀਤਾਲ, ਇਸ ਦੇ ਅਧੀਨ ਪੈਂਦਾ ਰਾਮਨਗਰ ਤੇ ਰਾਮਨਗਰ ਦੇ ਅਧੀਨ ਪੈਂਦਾ ਇਲਾਕਾ ਗੁੱਲਰਗੱਟੀ। ਗੱਲ ਹੈ ਅਪ੍ਰੈਲ 2024 ਦੀ। ਇੱਥੋਂ ਦੇ ਰਹਿਣ ਵਾਲੇ ਦੋ ਮੁੰਡੇ ਜਿਨ੍ਹਾਂ ਦੀ ਤਬੀਅਤ ਠੀਕ ਨਹੀਂ ਸੀ, ਉਹਨਾਂ ਨੂੰ ਬੁਖਾਰ ਰਹਿੰਦਾ ਸੀ, ਸੁਸਤੀ ਰਹਿੰਦੀ ਸੀ। ਉਹਨਾਂ ਨੇ ਪਹਿਲਾਂ ਦਵਾਈ ਲੈਤੀ ਆਮ ਡਾਕਟਰ ਤੋਂ, ਪਰ ਉਹਨਾਂ ਨੂੰ ਕੋਈ ਫਰਕ ਨਹੀਂ ਪਿਆ। ਉਸ ਤੋਂ ਬਾਅਦ ਉਹ ਹਸਪਤਾਲ ਦੇ ਵਿੱਚ ਜਾਂਦੇ ਨੇ ਤੇ ਉੱਥੇ ਜਾ ਕੇ ਡਾਕਟਰ ਨੂੰ ਕਹਿੰਦੇ ਆ ਕਿ ਡਾਕਟਰ ਸਾਹਿਬ, ਸਾਨੂੰ ਦੋਨਾਂ ਨੂੰ ਇੱਕੋ ਜਿਹੀ ਹੀ ਬਿਮਾਰੀ ਹੈ, ਬੁਖਾਰ ਰਹਿੰਦਾ ਹੈ ਤੇ ਅਸੀਂ ਸੁਸਤ ਰਹਿੰਦੇ ਹਾਂ, ਸਾਡਾ ਸਰੀਰ ਨਹੀਂ ਖੁੱਲ੍ਹਦਾ। ਤਾਂ ਡਾਕਟਰ ਨੇ ਉਹਨਾਂ ਨੂੰ ਇੱਕ ਦੋ ਦਿਨਾਂ ਦੀ ਦਵਾਈ ਦੇ ਦਿੱਤੀ ਕਿ ਤੁਸੀਂ ਇਹ ਖਾ ਕੇ ਦੇਖੋ, ਫੇਰ ਦੱਸਣਾ। ਦਵਾਈ ਖਾ ਕੇ ਮੁੰਡੇ ਫੇਰ ਵਾਪਸ ਆਉਂਦੇ ਨੇ ਤੇ ਡਾਕਟਰ ਨੂੰ ਕਹਿੰਦੇ ਨੇ ਕਿ ਡਾਕਟਰ ਸਾਹਿਬ, ਸਾਨੂੰ ਤਾਂ ਕੋਈ ਵੀ ਫਰਕ ਨਹੀਂ ਪਿਆ, ਸਾਡਾ ਤਾਂ ਸਰੀਰ ਉਦਾਂ ਹੀ ਸੁਸਤ ਰਹਿੰਦਾ ਤੇ ਸਾਡਾ ਬੁਖਾਰ ਨਹੀਂ ਉਤਰਦਾ। ਹੁਣ ਡਾਕਟਰ ਨੇ ਕਿਹਾ ਕਿ ਤੁਹਾਨੂੰ ਟੈਸਟ ਕਰਵਾਉਣੇ ਪੈਣਗੇ, ਤੁਹਾਡਾ ਬਲੱਡ ਟੈਸਟ ਕਰਨਾ ਪੜੇਗਾ। ਹੁਣ ਉਹਨਾਂ ਦੇ ਖੂਨ ਦੀ ਜਾਂਚ ਕੀਤੀ ਜਾਂਦੀ ਹੈ ਤੇ ਇੱਕ ਟੈਸਟ ਕਰਵਾਇਆ ਜਾਂਦਾ HIV ਦਾ।
HIV ਦੇ ਟੈਸਟ ਦੇ ਵਿੱਚ ਜੋ ਰਿਪੋਰਟ ਆਉਂਦੀ ਹੈ, ਉਹ ਤਾਂ ਮੁੰਡਿਆਂ ਦੇ ਪੈਰਾਂ ਹੇਠੋਂ ਵੀ ਜ਼ਮੀਨ ਕੱਢ ਦਿੰਦੀ ਹੈ ਤੇ ਡਾਕਟਰ ਵੀ ਹੈਰਾਨ ਹੋ ਜਾਂਦਾ ਹੈ, ਕਿਉਂਕਿ ਇਹਨਾਂ ਦੋਨਾਂ ਮੁੰਡਿਆਂ ਨੂੰ ਹੀ HIV ਸੀ, ਇਹ ਦੋਨੋਂ HIV positive ਸੀ। ਹੁਣ ਡਾਕਟਰ ਹੈਰਾਨ ਸੀ ਕਿ ਦੋਨਾਂ ਨੂੰ HIV ਕਿਵੇਂ ਹੋ ਗਈ। ਹੁਣ ਇਹਨਾਂ ਤੋਂ ਪੁੱਛਿਆ ਜਾਂਦਾ ਹੈ ਕਿ ਤੁਸੀਂ ਇਦਾਂ ਦਾ ਕੀ ਕੀਤਾ ਕਿ ਤੁਹਾਨੂੰ HIV ਹੋ ਗਈ? ਤਾਂ ਇਹ ਦੱਸਦੇ ਨੇ ਕਿ ਸਾਡੇ ਪਿੰਡ ਦੀ ਇੱਕ ਕੁੜੀ ਹੈ, ਅਸੀਂ ਉਸ ਕੋਲ ਜਾਂਦੇ ਸੀ, ਅਸੀਂ ਉਸ ਨਾਲ ਸਰੀਰਕ ਸੰਬੰਧ ਬਣਾਉਂਦੇ ਸੀ, ਸ਼ਾਇਦ ਸਾਨੂੰ ਉਸ ਤੋਂ ਹੀ ਇਹ ਬਿਮਾਰੀ ਲੱਗੀ ਹੋ। ਤੇ ਇਹ ਮੁੰਡਿਆਂ ਨੇ ਇਹ ਵੀ ਕਿਹਾ ਕਿ ਡਾਕਟਰ ਸਾਹਿਬ, ਅਸੀਂ ਦੋਨੋਂ ਹੀ ਉਸ ਕੋਲ ਨਹੀਂ ਜਾਂਦੇ, ਸਗੋਂ ਸਾਡੇ ਪਿੰਡ ਦੇ ਹੋਰ ਵੀ ਕਈ ਮੁੰਡੇ, ਕਈ ਵਿਆਹੇ ਹੋਏ ਵੀ ਉਸ ਕੁੜੀ ਦੇ ਨਾਲ ਸੰਬੰਧ ਬਣਾਉਣ ਲਈ ਜਾਂਦੇ ਨੇ। ਹੁਣ ਜਦੋਂ ਡਾਕਟਰ ਇਹ ਗੱਲ ਸੁਣਦਾ ਤਾਂ ਡਾਕਟਰ ਵੀ ਹੈਰਾਨ ਹੋ ਜਾਂਦਾ ਕਿ ਉਸ ਕੁੜੀ ਦੇ ਸੰਪਰਕ ਦੇ ਵਿੱਚ ਆਉਣ ਵਾਲੇ ਤਾਂ ਸਾਰੇ ਹੀ HIV ਹੋ ਗਏ ਹੋਣਗੇ। ਹੁਣ ਹੋਰ ਮੁੰਡਿਆਂ ਦੀ ਜਾਂਚ ਕੀਤੀ ਜਾਂਦੀ ਹੈ ਜੋ ਉਸ ਕੁੜੀ ਦੇ ਕੋਲ ਜਾਂਦੇ ਸੀ, ਤਾਂ ਲਗਭਗ 20 ਜਾਣੇ HIV positive ਨਿਕਲਦੇ ਨੇ। ਇਹਨਾਂ ਵਿੱਚੋਂ ਕੁਝ ਵਿਆਹੇ ਵੀ ਹੋਏ ਸੀ ਤੇ ਉਹਨਾਂ ਦੀਆਂ ਪਤਨੀਆਂ ਨੂੰ ਵੀ ਉਹੀ ਬਿਮਾਰੀ ਸੀ। ਹੁਣ ਹਾਹਾਕਾਰ ਮੱਚ ਜਾਂਦੀ ਹੈ, ਕਿਉਂਕਿ ਜਦੋਂ ਪਿੰਡ ਦੇ ਵਿੱਚ ਪਤਾ ਲੱਗਦਾ ਕਿ ਇੰਨੇ ਜੋ ਮੁੰਡੇ ਨੇ ਉਹ HIV positive ਨੇ, ਤਕਰੀਬਨ 20 ਮੁੰਡੇ। ਕਿਉਂਕਿ ਇਹ ਜੋ ਇਲਾਕਾ ਹੈ ਨੈਨੀਤਾਲ ਦਾ, ਇਹ ਰਾਮਨਗਰ ਇਲਾਕਾ, ਇੱਥੇ ਅਪ੍ਰੈਲ 2023 ਤੋਂ ਲੈ ਕੇ ਮਾਰਚ 2024 ਤੱਕ 26 ਮਾਮਲੇ HIV ਦੇ ਆਏ ਸੀ। ਪਰ ਉਸ ਤੋਂ ਬਾਅਦ ਅਪ੍ਰੈਲ 2024 ਤੋਂ ਲੈ ਕੇ ਅਕਤੂਬਰ 2024 ਤੱਕ 17 ਮਾਮਲੇ ਹੋਰ ਆ ਚੁੱਕੇ ਸੀ। ਜਾਣੀ 17 ਮਹੀਨਿਆਂ ਦੇ ਵਿੱਚ 45 ਇਹੋ ਜਿਹੇ ਮਾਮਲੇ ਆ ਚੁੱਕੇ ਸੀ ਕਿ ਜੋ ਇਹ ਬੰਦੇ ਨੇ ਵਿੱਚ ਔਰਤਾਂ ਨੇ ਉਹ HIV positive ਨੇ, ਜਿਨ੍ਹਾਂ ਦੇ ਵਿੱਚ 15 ਔਰਤਾਂ ਤੇ 30 ਮਰਦ ਸੀ। ਤੇ 30 ਮਰਦਾਂ ਦੇ ਵਿੱਚੋਂ 20 ਮਰਦ ਉਹ ਸੀ ਜਿਹੜੇ ਕਿ ਇਸ ਕੁੜੀ ਦੇ ਸੰਪਰਕ ਦੇ ਵਿੱਚ ਆਏ ਸੀ। ਹੁਣ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਤਾਂ ਪੁਲਿਸ ਉਸ ਕੁੜੀ ਦੇ ਘਰ ਪਹੁੰਚਦੀ ਹੈ। ਘਰੇ ਜਾ ਕੇ ਦੇਖਦੀ ਹੈ ਤਾਂ ਉਸ ਦੇ ਮਾਤਾ-ਪਿਤਾ ਘਰ ਨਹੀਂ ਹੁੰਦੇ, ਕਿਉਂਕਿ ਉਹ ਮਜ਼ਦੂਰੀ ਕਰਦੇ ਸੀ। ਪਰ ਜੋ ਕੁੜੀ ਸੀ ਉਹ ਤਾਂ ਨਸ਼ੇੜੀ ਸੀ, ਉਹ ਨਸ਼ਾ ਕਰਦੀ ਸੀ। ਹੁਣ ਕੁੜੀ ਨੂੰ ਹਿਰਾਸਤ ਦੇ ਵਿੱਚ ਲਿੱਤਾ ਜਾਂਦਾ ਹੈ ਕਿ ਇਸ ਨੂੰ ਕਿਸੇ ਸੈਂਟਰ ਦੇ ਵਿੱਚ ਭੇਜਿਆ ਜਾਵੇ, ਕਿਉਂਕਿ ਕੁੜੀ ਦੀ ਜੋ ਉਮਰ ਸੀ ਮਹਿਜ 17 ਸਾਲ ਸੀ। ਤੇ ਕੁੜੀ ਤੋਂ ਪੁੱਛਿਆ ਜਾਂਦਾ ਹੈ ਕਿ ਇਹ ਕੀ ਕਹਾਣੀ ਹੈ ਕਿ ਤੇਰੇ ਨਾਲ ਇੰਨੇ ਮੁੰਡਿਆਂ ਨੇ ਸੰਬੰਧ ਬਣਾਏ? ਤਾਂ ਕੁੜੀ ਨੇ ਦੱਸਿਆ ਕਿ ਮੈਨੂੰ ਨਸ਼ੇ ਦੀ ਲਤ ਲੱਗ ਗਈ। ਮਜਬੂਰੀ ਦਾ ਫਾਇਦਾ, ਜੋ ਮੈਂ ਤੁਹਾਨੂੰ ਪਹਿਲਾਂ ਗੱਲ ਕਹੀ, ਇਸ ਕੁੜੀ ਨੂੰ ਨਸ਼ੇ ਦੀ ਲਤ ਲੱਗ ਜਾਂਦੀ ਹੈ ਤੇ ਫਿਰ ਇਹ ਨਸ਼ੇ ਦੀ ਪੂਰਤੀ ਲਈ ਆਪਣੇ ਘਰੋਂ ਪੈਸੇ ਮੰਗਦੀ ਹੈ, ਇਸ ਨੂੰ ਪੈਸੇ ਨਹੀਂ ਮਿਲਦੇ, ਤਾਂ ਫਿਰ ਇਹ ਰਸਤਾ ਅਪਣਾਉਂਦੀ ਹੈ ਕਿ ਮੈਂ ਮੁੰਡਿਆਂ ਦੇ ਨਾਲ ਸਰੀਰਕ ਸੰਬੰਧ ਬਣਾ ਲਿਆ ਕਰਾਂਗੀ ਤੇ ਉਸ ਦੇ ਬਦਲੇ ਮੈਨੂੰ ਪੈਸੇ ਮਿਲ ਜਾਇਆ ਕਰਨਗੇ ਤੇ ਮੈਂ ਨਸ਼ਾ ਖਰੀਦ ਲਿਆ ਕਰਾਂਗੀ। ਇਹ ਇਦਾਂ ਹੀ ਕਰਦੀ ਸੀ। ਇਹ ਹੁਣ ਨਸ਼ੇ ਦੀ ਪੂਰਤੀ ਲਈ ਆਪਣਾ ਸਰੀਰ ਵੇਚਣ ਲੱਗ ਗਈ ਤੇ ਹੁਣ ਹਰ ਇੱਕ ਬੰਦਾ ਇਹ ਸੋਚਦਾ ਸੀ ਕਿ ਥੋੜ੍ਹੇ ਜਿਹੇ ਪੈਸੇ ਦੇ ਕੇ ਅਸੀਂ ਉਸ ਕੁੜੀ ਦਾ ਸਰੀਰ ਨੋਚ ਲਵਾਂਗੇ, ਉਸ ਨਾਲ ਸੰਬੰਧ ਬਣਾ ਲਵਾਂਗੇ। ਉਹਨਾਂ ਨੂੰ ਇਹ ਸੌਦਾ ਬੜਾ ਸਸਤਾ ਲੱਗਦਾ ਸੀ ਤੇ ਇਸ ਕਾਰਨ ਇਸ ਕੁੜੀ ਦੇ ਨਾਲ ਕਈ ਮੁੰਡਿਆਂ ਨੇ ਸੰਬੰਧ ਬਣਾਏ, ਕਈ ਵਿਆਹੇ ਹੋਇਆਂ ਨੇ ਵੀ ਸੰਬੰਧ ਬਣਾਏ। ਜਿਨ੍ਹਾਂ ਵਿਆਹੇ ਹੋਇਆਂ ਨੇ ਸੰਬੰਧ ਬਣਾਏ, ਉਹਨਾਂ ਨੇ ਤਾਂ ਆਪਣੀਆਂ ਪਤਨੀਆਂ ਨੂੰ ਵੀ HIV ਕਰ ਦਿੱਤਾ। ਹੁਣ ਸਵਾਲ ਇਹ ਸੀ ਕਿ ਇਸ ਕੁੜੀ ਨੂੰ HIV ਕਿੱਥੋਂ ਹੋਇਆ? ਤਾਂ ਪਤਾ ਲੱਗਿਆ ਕਿ ਕੁੜੀ ਵੀ ਇਹੋ ਜਿਹੇ ਬੰਦੇ ਦੇ ਸੰਪਰਕ ਦੇ ਵਿੱਚ ਆਈ ਜੋ ਨਸ਼ੇੜੀ ਸੀ। ਉਸ ਨੇ ਇਸ ਦੇ ਨਾਲ ਸੰਬੰਧ ਬਣਾ ਲਏ, ਉਸ ਤੋਂ ਇਸ ਨੂੰ HIV ਹੋ ਗਿਆ। ਤੇ ਫਿਰ ਜੋ ਲੋਕ ਸੀ ਜਿਹੜੇ ਨਜਾਇਜ਼ ਫਾਇਦਾ ਉਠਾਉਣ ਵਾਲੇ ਸੀ, ਉਹਨਾਂ ਨੂੰ ਲੱਗਿਆ ਕਿ ਛੋਟੀ ਉਮਰ ਦੀ ਕੁੜੀ ਹੈ, ਥੋੜ੍ਹੇ ਜਿਹੇ ਪੈਸਿਆਂ ਪਿੱਛੇ ਜੇ ਆਪਾਂ ਨੂੰ ਇਸ ਨਾਲ ਸੰਬੰਧ ਬਣਾਉਣ ਨੂੰ ਮਿਲਦਾ, ਹੋਰ ਕੀ ਚਾਹੀਦਾ ਹੈ? ਪਰ ਇਸ ਕੁੜੀ ਦੀ ਮਜਬੂਰੀ ਹੋ ਚੁੱਕੀ ਸੀ, ਕਿਉਂਕਿ ਇਹ ਨਸ਼ੇੜੀ ਹੋ ਚੁੱਕੀ ਸੀ। ਇਸ ਨੂੰ ਸਿਰਫ ਨਸ਼ਾ ਚਾਹੀਦਾ ਸੀ, ਇਸ ਨੂੰ ਕੋਈ ਮਤਲਬ ਨਹੀਂ ਸੀ ਕਿ ਇਸ ਨਾਲ ਕੌਣ ਸੰਬੰਧ ਬਣਾਉਂਦਾ, ਕੌਣ ਨਹੀਂ ਬਣਾਉਂਦਾ। ਤੇ ਇਸ ਦੇ ਕਾਰਨ ਤਕਰੀਬਨ 20 ਇਹੋ ਜਿਹੇ ਮੁੰਡੇ ਜੋ ਕਿ ਇਸ ਕੁੜੀ ਦੇ ਸੰਪਰਕ ਦੇ ਵਿੱਚ ਆਏ, ਸੰਬੰਧ ਬਣਾਏ, ਉਹ HIV ਪੀੜਤ ਹੋ ਗਏ। ਤੇ ਜੋ ਉਹਨਾਂ ਦੀਆਂ ਘਰ ਵਾਲੀਆਂ ਵਿੱਚੋਂ ਜੋ ਵਿਆਹੇ ਹੋਏ ਸੀ, ਉਹ ਬਿਲਕੁਲ ਬੇਕਸੂਰ ਸੀ, ਉਹਨਾਂ ਨੇ ਤਾਂ ਐਦਾਂ ਦਾ ਕੁਝ ਵੀ ਨਹੀਂ ਕੀਤਾ। ਪਰ ਇਹ ਬੰਦਿਆਂ ਨੇ, ਨਜਾਇਜ਼ ਫਾਇਦਾ ਉਠਾਉਣ ਵਾਲਿਆਂ ਨੇ ਆਪਣੀਆਂ ਘਰ ਵਾਲੀਆਂ ਨੂੰ ਵੀ ਇਹ ਨਾਮੁਰਾਦ ਬਿਮਾਰੀ ਲਗਾ ਦਿੱਤੀ, ਜਿਸ ਦਾ ਇੱਕ ਸਟੇਜ ਤੇ ਜਾ ਕੇ ਕੋਈ ਵੀ ਇਲਾਜ ਨਹੀਂ। ਇਹ ਲਾ ਇਲਾਜ ਬਿਮਾਰੀ ਹੈ। ਤੇ ਇਸ ਲਈ ਸਾਡੇ ਚੈਨਲ ਵੱਲੋਂ ਵੀ ਬੇਨਤੀ ਹੈ ਕਿ ਜੇ ਕੋਈ ਤੁਹਾਨੂੰ ਐਦਾਂ ਦੀ ਕੋਈ ਨਸ਼ੇੜੀ ਕੁੜੀ ਮਿਲਦੀ ਹੈ ਜਾਂ ਕਿਸੇ ਕੁੜੀ ਨੂੰ ਕੋਈ ਨਸ਼ੇੜੀ ਮੁੰਡਾ ਮਿਲਦਾ ਹੈ, ਉਸ ਦੇ ਨਾਲ ਕਿਰਪਾ ਕਰਕੇ ਸੰਬੰਧ ਨਾ ਬਣਾਓ, ਕਿਉਂਕਿ ਜੋ ਨਸ਼ਾ ਕਰਨ ਵਾਲੇ ਆ, ਜੋ ਕੈਮੀਕਲ ਵਾਲੇ ਨਸ਼ੇ ਕਰਦੇ ਆ, ਤੇ ਉਹਨਾਂ ਤੋਂ ਫਿਰ ਅੱਗੇ ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਹੋਰ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਮਹਿਜ ਇੱਕ 17 ਸਾਲਾਂ ਦੀ ਕੁੜੀ, ਜਿਸ ਦੇ ਨਾਲ ਲਗਭਗ 20 ਬੰਦਿਆਂ ਨੇ ਸਬੰਧ ਬਣਾਏ ਤੇ ਉਹਨਾਂ ਨੂੰ ਏਡਜ਼ ਹੋ ਗਈ। ਪਤਾ ਨਹੀਂ ਹੋਰ ਕਿੰਨੇ ਕੁ ਹੋਣਗੇ, ਇਹ ਤਾਂ ਉਹ ਗਿਣਤੀ ਹੈ ਜੋ ਸਾਹਮਣੇ ਆ ਗਈ, ਕਈ ਸਾਹਮਣੇ ਅਜੇ ਨਹੀਂ ਆਏ ਹੋਣੇ ਤੇ ਉਹ ਤਾਂ ਅਜੇ ਪਤਾ ਹੀ ਨਹੀਂ ਲੱਗ ਸਕਿਆ ਕਿ ਹਜੇ ਹੋਰ ਕਿੰਨੇ ਕੁ ਬੰਦਿਆਂ ਨੇ ਇਸ ਕੁੜੀ ਦੇ ਨਾਲ ਸਬੰਧ ਬਣਾਏ ਹੋਣਗੇ। ਇਹਨਾਂ ਨੇ ਸੋਚਿਆ ਕਿ ਕੁੜੀ ਮਜਬੂਰ ਹੈ, ਇਸ ਨੂੰ ਨਸ਼ਾ ਚਾਹੀਦਾ ਹੈ ਤੇ ਇਹਨਾਂ ਭੇੜੀਆਂ ਨੂੰ ਉਸ ਦਾ ਸਰੀਰ ਚਾਹੀਦਾ ਸੀ। ਪਰ ਉਸ ਦਾ ਸਰੀਰ ਇਹ ਪਾਉਂਦੇ ਪਾਉਂਦੇ ਖੁਦ ਹੀ ਇਹੋ ਜਿਹੀ ਬਿਮਾਰੀ ਦੇ ਸ਼ਿਕਾਰ ਹੋ ਗਏ ਜਿਸ ਦਾ ਇਲਾਜ ਲਗਭਗ ਅਸੰਭਵ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।